ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਰਸ਼ਨ ਕਰੋ ਗੁਰਦੁਆਰਾ ਗੁਰੂਸਰ ਪਾਤਸ਼ਾਹੀ ਛੇਵੀਂ, ਜ਼ਿਲ੍ਹਾ ਬਠਿੰਡਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਇਹ ਸਥਾਨ ਹੈ। ਜਦੋਂ ਸੇਠ ਕਰੋੜੀ ਮੱਲ ਲਾਹੌਰ ਤੋਂ ਹੁੰਦਾ ਹੋਇਆ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਦੇ ਲਈ ਆਪਣੇ ਦੋ ਕੀਮਤੀ ਘੋੜੇ ਗੁਲਬਾਗ ਤੇ ਦਿਲਬਾਗ ਪਿੰਡ ਸੁਧਾਰ ਵਿਖੇ ਗੁਰੂ ਪਾਤਸ਼ਾਹ ਜੀ ਨੂੰ ਭੇਟ ਕਰਨ ਦੇ ਲਈ ਆਇਆ, ਤਾਂ ਰਸਤੇ ਦੇ ਵਿੱਚੋਂ ਲਾਹੌਰ ਦੇ ਸੂਬੇ ਨੇ ਉਹ ਦੋਨੇ ਘੋੜੇ ਖੋਹ ਲਏ। ਗੁਰੂ ਪਾਤਸ਼ਾਹ ਜੀ ਨੂੰ ਆ ਕੇ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਮੈਂ ਆਪ ਜੀ ਦੇ ਲਈ ਬਹੁਤ ਕੀਮਤੀ ਘੋੜੇ ਲੈ ਕੇ ਆਇਆ ਸੀ, ਰਸਤੇ ਦੇ ਵਿੱਚ ਲਾਹੌਰ ਦੀ ਹਕੂਮਤ ਨੇ ਖੋਹ ਲਏ। ਗੁਰੂ ਪਾਤਸ਼ਾਹ ਜੀ ਕਹਿੰਦੇ, ਕੋਈ ਗੱਲ ਨਹੀਂ, ਤੇਰੀ ਭੇਟਾ ਪ੍ਰਵਾਨ ਹੋਈ। ਗੁਰੂ ਪਾਤਸ਼ਾਹ ਜੀ ਨੇ ਥਾਪੜਾ ਦੇ ਕੇ ਭਾਈ ਬਿਧੀ ਚੰਦ ਨੂੰ ਪਿੰਡ ਸੁਧਾਰ ਤੋਂ ਭੇਜਿਆ, ਉਹ ਘੋੜੇ ਵਾਪਸ ਲੈ ਕੇ ਆਇਆ। ਇਸ ਸਥਾਨ ਤੇ ਬਹੁਤ ਭਾਰੀ ਜੰਗ ਹੋਇਆ ਹੈ, ਜਿਸ ਦੇ ਵਿੱਚ ਉਹਨਾਂ ਸੂਰਮਿਆਂ ਦੀ ਗੁਰੂ ਪਾਤਸ਼ਾਹ ਜੀ ਦੀ ਜਿੱਤ ਹੋਈ। ਆਓ ਜਾਣਦੇ ਹਾਂ ਕਿ ਕੀ ਹੈ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੇ ਦਰਸ਼ਨ ਕਰਦੇ ਹਾਂ ਇਸ ਗੁਰਦੁਆਰਾ ਸਾਹਿਬ ਦੇ।
ਭਾਈ ਬਿਧੀ ਚੰਦ ਨੂੰ ਥਾਪੜਾ ਦੇ ਕੇ ਪਹਿਲਾ ਘੋੜਾ ਘਾਹੀ ਬਣ ਕੇ ਤੇ ਦੂਜਾ ਘੋੜਾ ਜੋਤਸ਼ੀ ਬਣ ਕੇ ਵਾਪਸ ਕਰਵਾਏ। ਇਹਨਾਂ ਕੀਮਤੀ ਘੋੜਿਆਂ ਦੇ ਨਾਂ ਦਿਲਬਾਗ ਤੇ ਗੁਲਬਾਗ ਸੀ। ਇਸ ਸਮੇਂ ਗੁਰੂ ਸਾਹਿਬ ਜੀ ਪਿੰਡ ਭਾਈ ਰੂਪੇ ਬਿਰਾਜ ਰਹੇ ਸੀ। ਭਾਈ ਬਿਧੀ ਚੰਦ ਨੇ ਇਸ ਬਹਾਦਰੀ ਭਰੇ ਕਾਰਨਾਮੇ ਤੋਂ ਬਾਅਦ ਸ਼ਾਹਜਹਾਨ ਬਹਾ ਸ਼ਾਹਜਹਾਨ ਬਾਦਸ਼ਾਹ ਨੂੰ ਸਣੇ ਕੱਪਣੀ ਅੱਗ ਲੱਗ ਗਈ। ਉਹਨੇ ਕਾਬਲ ਦੇ ਸੂਬੇ ਲਲਾ ਬੇਗਮ ਨੂੰ ਬਹਾਦਰ ਜਰਨੈਲ ਪੈਂਤੀ ਹਜ਼ਾਰ ਫੌਜ ਦੇ ਕੇ ਜੰਗ ਲਈ ਭੇਜਿਆ। ਇਧਰ ਗੁਰੂ ਜੀ ਨੇ ਜੋ ਜਾਣੀ ਜਾਣ ਸੀ, ਜੰਗ ਲਈ ਇਸ ਅਸਥਾਨ ਨੂੰ ਜੋ ਆਪ ਜੀ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਤੰਬੂ ਸਾਹਿਬ ਗੁਰੂਸਰ ਮਹਿਰਾਜ ਸਥਾਨ ਨੂੰ ਚੁਣਿਆ। ਭਾਵੇਂ ਕਿ ਰਾਏ ਜੋਧ ਨੇ ਬੇਨਤੀ ਕੀਤੀ ਸੀ ਕਿ ਮਹਾਰਾਜ, ਮੇਰੇ ਕਿਲੇ ਦੇ ਅੰਦਰ ਜੰਗ ਲੜੋ, ਪਰ ਗੁਰੂ ਜੀ ਨੇ ਕਿਹਾ, ਰਾਏ ਜੋਧ, ਸੂਰਮੇ ਕਿਲਿਆਂ ਵਿੱਚ ਨਹੀਂ, ਖੁੱਲੇ ਮੈਦਾਨ ਦੇ ਵਿੱਚ ਬੈਰੀਆਂ ਨੂੰ ਹੱਥ ਦਿਖਾਉਂਦੇ ਨੇ। ਗੁਰੂ ਜੀ ਨੇ ਭਾਈ ਰੂਪੇ ਤੋਂ ਚੱਲ ਕੇ ਮਹਿਰਾਜ ਪਿੰਡ ਦੇ ਬਾਹਰ ਬਾਹਰ ਇਸ ਸਥਾਨ ਤੇ ਬੜੀ ਬਿਉਂਤ ਨਾਲ ਮੋਰਚਾਬੰਦੀ ਕੀਤੀ। ਉਧਰ ਲਲਾ ਬੇਗ ਦੀ ਅਗਵਾਈ ਹੇਠ ਮੁਗਲ ਫੌਜ ਨੇ ਪਹੁੰਚ ਕੇ ਮੋਰਚਾਬੰਦੀ ਕਰਕੇ ਆਪਣਾ ਸੂਹੀਆ, ਜਿਹਦਾ ਨਾਂ ਸੀ ਹਸਨ ਖਾਂ, ਹਸਨ ਖਾਂ ਨੂੰ ਭੇਜਿਆ। ਹਸਨ ਖਾਂ ਨੇ ਵਾਪਸ ਜਾ ਕੇ ਗੁਰੂ ਜੀ ਦੀ ਤਾਰੀਫ ਕਰ ਦਿੱਤੀ, ਜਿਸ ਤੇ ਕਾਬਲੀ ਬੇਗ ਨੇ ਇਹਦੇ ਕੋਰੜੇ ਮਰਵਾਏ ਤੇ ਉਹ ਵਾਪਸ ਗੁਰੂ ਜੀ ਦੀ ਸ਼ਰਨ ਵਿੱਚ ਆਇਆ। ਗੁਰੂ ਜੀ ਨੇ ਬਚਨ ਕੀਤਾ ਕਿ ਭਾਈ, ਤੈਨੂੰ ਕਾਬਲ ਦੀ ਸੂਬੇਦਾਰੀ ਮਿਲੇਗੀ।
ਇੱਧਰ ਸਿੱਖ ਯੋਧੇ ਕੇਵਲ ਤਿੰਨ ਹਜ਼ਾਰ ਸੀ। ਪੰਜ ਸੌ ਯੋਧੇ ਰਾਏ ਜੋਧ ਨੇ ਦਿੱਤੇ ਤੇ ਪੰਜ ਸੌ ਦੇ ਭਰਾ ਨੇ, ਕੁੱਲ ਚਾਰ ਹਜ਼ਾਰ ਯੋਧੇ ਜਾਨ ਤਲੀ ਤੇ ਧਰ ਕੇ ਲੜਨ ਵਾਲੇ ਸੀ। ਗੁਰੂ ਜੀ ਦੀਆਂ ਫੌਜਾਂ ਨੇ ਬਹਾਦਰੀ ਦੇ ਨਾਲ ਜੰਗ ਕੀਤਾ ਤੇ ਪੈਂਤੀ ਹਜ਼ਾਰ ਮੁਗਲ ਫੌਜਾਂ ਨੂੰ ਬੁਰੀ ਤਰ੍ਹਾਂ ਹਰਾਇਆ। ਜਥਾ ਰਣਸੂਰੇ ਚਿੱਤ ਉਲਾਸ ਭਾਈ ਬਿਧੀ ਚੰਦ ਹੱਥੋਂ ਸ਼ਮਸ ਬੇਗ ਮਾਰਿਆ ਗਿਆ, ਭਾਈ ਜੇਠਾ ਜੀ ਦੇ ਹੱਥੋਂ ਕਾਸਮ ਬੇਗ ਤੇ ਰਾਏ ਜੋਧ ਹੱਥੋਂ ਕਮਰ ਬੇਗ ਮਾਰਿਆ ਗਿਆ। ਲਲਾ ਬੇਗ ਦੇ ਵਾਰ ਦੇ ਨਾਲ ਗੁਰੂ ਜੀ ਦਾ ਘੋੜਾ ਗੁਲਬਾਗ ਸ਼ਹੀਦ ਹੋ ਗਿਆ। ਹੁਣ ਗੁਰੂ ਜੀ ਪੈਦਲ ਹੀ ਮੈਦਾਨੇ ਜੰਗ ਵਿੱਚ ਆਏ ਤੇ ਲਲਾ ਬੇਗ ਤੇ ਅਜਿਹਾ ਵਾਰ ਕੀਤਾ ਕਿ ਉਹ ਦੋ ਫਾੜ ਹੋ ਗਿਆ। ਕਾਬਲੀ ਬੇਗ ਵੀ ਗੁਰੂ ਜੀ ਦੇ ਹੱਥੋਂ ਮਾਰਿਆ ਗਿਆ। ਇਉਂ ਸਾਰੇ ਖਾਨ ਜਰਨੈਲ ਮਾਰੇ ਗਏ ਤੇ ਸ਼ਾਹੀ ਫੌਜ ਨੂੰ ਭਾਜੜ ਪੈ ਗਈ। ਜੰਗ ਦੇ ਵਿੱਚ ਭਾਰੀ ਗਿਣਤੀ ਵਿੱਚ ਸ਼ਾਹੀ ਫੌਜ ਮਾਰੀ ਗਈ ਤੇ ਬਾਕੀ ਜੋ ਬਚੇ ਉਹ ਜਾਨਾਂ ਬਚਾ ਕੇ ਭੱਜ ਗਏ। ਹਸਨ ਖਾਂ, ਜਿਸ ਨੂੰ ਗੁਰੂ ਜੀ ਦੀ ਸ਼ਰਨ ਪੈ ਕੇ ਕਾਬਲ ਦਾ ਸੂਬਾ ਹੋਣ ਦਾ ਵਰ ਪ੍ਰਾਪਤ ਹੋ ਗਿਆ ਕਿ ਜਾ ਕੇ ਕਾਬਲ ਦਾ ਸੂਬੇਦਾਰ ਬਣਿਆ। ਇੱਧਰ ਗੁਰੂ ਜੀ ਨੇ ਜੰਗ ਫਤਿਹ ਹੋਣ ਉਪਰੰਤ ਆਪਣੇ ਤੇ ਮੁਗਲਾਂ ਦੇ ਜਿਹੜੇ ਫੱਟੜ ਯੋਧੇ ਸੀ ਉਹਨਾਂ ਦੀ ਸੰਭਾਲ ਕੀਤੀ। ਮੁਗਲ ਫੌਜੀਆਂ ਦੀਆਂ ਲਾਸ਼ਾਂ ਨੂੰ ਖੂਹ ਪੜਵਾ ਕੇ ਦਫਨਾ ਦਿੱਤਾ। ਉੱਪਰ ਸ਼ਹੀਦ ਸਿੱਖਾਂ ਦਾ ਅੰਗੀਠਾ ਚਿਣਵਾ ਕੇ ਆਪਣੇ ਹੱਥੀਂ ਗੁਰੂ ਜੀ ਨੇ ਉਹਨਾਂ ਦਾ ਅੰਤਮ ਸੰਸਕਾਰ ਕੀਤਾ। ਸ਼ਹੀਦ ਸਿੱਖਾਂ ਦੇ ਵਿੱਚ ਸੀ ਭਾਈ ਜੇਠਾ ਜੀ, ਭਾਈ ਮੰਝ ਜੀ, ਭਾਈ ਭੋਮਾ ਜੀ, ਭਾਈ ਕਟਾਰੂ ਜੀ, ਭਾਈ ਭਾਰੂ ਜੀ ਤੇ ਹੋਰ ਸਿੱਖ ਯੋਧੇ ਸੀ। ਸ਼ਹੀਦ ਸਿੱਖਾਂ ਦੇ ਸੰਸਕਾਰ ਦੀ ਜਗ੍ਹਾ ਗੁਰਦੁਆਰਾ ਸਾਹਿਬ ਸ਼ਹੀਦਗੰਜ ਤੇ ਲਾਗੇ ਉਹਦੇ ਉਹ ਪੁਰਾਤਨ ਬੇਰ ਹੈ, ਜਿੱਥੇ ਗੁਰੂ ਪਾਤਸ਼ਾਹ ਜੀ ਨੇ ਆਪਣੇ ਘੋੜਿਆਂ ਨੂੰ ਬੰਨ੍ਹਿਆ ਸੀ। ਇਹ ਗੁਰਦੁਆਰਾ ਸਾਹਿਬ ਦੇ ਚੜ੍ਹਦੇ ਵਾਲੇ ਪਾਸੇ ਗੁਰਦੁਆਰਾ ਸਾਹਿਬ ਸ਼ੋਭਿਤ ਹੈ। ਆਪ ਜੀ ਜਿਸ ਅਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ ਤੰਬੂ ਸਾਹਿਬ ਗੁਰੂਸਰ ਮਹਿਰਾਜ, ਜਿੱਥੇ ਬਹੁਤ ਭਾਰੀ ਜੰਗ ਹੋਈ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ, ਉਹਨਾਂ ਦੀ ਚਰਨ ਛੋਹ ਪ੍ਰਾਪਤ ਇਹ ਗੁਰਦੁਆਰਾ ਸਾਹਿਬ ਹੈ। ਹਰ ਰੋਜ਼ ਲੱਖਾਂ ਹੀ ਸੰਗਤਾਂ ਇੱਥੇ ਆਉਂਦੀਆਂ ਨੇ। ਹਰ ਇੱਕ ਦੇ ਮਨ ਦੀ ਮੁਰਾਦ ਇਸ ਅਸਥਾਨ ਦੇ ਉੱਪਰ ਪੂਰੀ ਹੁੰਦੀ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸੂਰਮਿਆਂ ਨੇ ਇਸ ਅਸਥਾਨ ਤੋਂ ਜੰਗ ਫਤਿਹ ਕੀਤੀ ਹੈ, ਜਿਨ੍ਹਾਂ ਦੀ ਗਿਣਤੀ ਕੇਵਲ ਤਿੰਨ ਕੁ ਹਜ਼ਾਰ ਸੀ।
ਉਧਰ ਪੈਂਤੀ ਹਜ਼ਾਰ ਮੁਗਲ ਫੌਜਾਂ ਨੂੰ ਇਸ ਅਸਥਾਨ ਤੇ ਉਹਨਾਂ ਸੂਰਮਿਆਂ ਯੋਧਿਆਂ ਨੇ, ਗੁਰੂ ਪਾਤਸ਼ਾਹ ਜੀ ਦੇ ਸਿੱਖਾਂ ਨੇ ਹਰਾ ਕੇ ਉਹਨਾਂ ਨੂੰ ਭਜਾ ਦਿੱਤਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਅਸਥਾਨ ਗੁਰਦੁਆਰਾ ਤੰਬੂ ਸਾਹਿਬ। ਇਹ ਹੈ ਇਸ ਗੁਰਦੁਆਰਾ ਸਾਹਿਬ ਦਾ ਮੇਨ ਦਰਬਾਰ ਸਾਹਿਬ। ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਅਸਥਾਨ ਦਾ ਹਰ ਇੱਕ ਨੂੰ ਪਤਾ ਲੱਗੇ, ਇਸ ਇਤਿਹਾਸ ਦਾ ਹਰ ਇੱਕ ਨੂੰ ਪਤਾ ਲੱਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਕਿਰਪਾਲਤਾ ਕਰੋ ਜੀ। ਗੁਰਦੁਆਰਾ ਤੰਬੂ ਸਾਹਿਬ ਗੁਰੂਸਰ ਮਹਿਰਾਜ, ਜੋ ਕਿ ਬਰਨਾਲੇ ਤੋਂ ਬਠਿੰਡੇ ਰੋਡ ਦੇ ਉੱਪਰ ਰਾਮਪੁਰਾ ਫੂਲ ਸ਼ਹਿਰ ਦੇ ਨਾਲ ਪੰਜ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਜ਼ਰੂਰ ਜਦੋਂ ਇਸ ਏਰੀਏ ਵਿੱਚ ਆਵੋ, ਇਸ ਗੁਰੂ ਘਰ ਦੇ ਦਰਸ਼ਨ ਕਰਨ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।